Live-in-relationship ਵੀ ਹੁਣ ਵਿਆਹੁਤਾ ਰਿਲੇਸ਼ਨਸ ਦੇ ਵੱਲੋਂ, ਜਿਵੇਂ ਮੈਰਿਡ ਲੋਕ ਹੁੰਦੇ ਨੇ, ਉਦਾਂ ਦੀ ਹੁਣ ਕੈਟਾਗਰੀ ਵਿੱਚ ਆਉਣ ਵਾਲਾ ਹੈ। ਜੀ ਹਾਂ, ਗੱਲ ਕਰ ਦਿੰਦੇ ਆ ਉੱਤਰਾਖੰਡ ਦੀ, ਜਿੱਥੇ ਭਾਜਪਾ ਦੀ ਸਰਕਾਰ ਹੈ। ਉੱਥੇ ਹੁਣ ਯੂਨੀਫਾਰਮ ਸਿਵਲ ਕੋਡ ਯਾਨੀ ਕਿ ਯੂਸੀਸੀ ਬਿੱਲ ਪੇਸ਼ ਹੋਇਆ। ਇਹ ਬਿੱਲ ਜਦੋਂ ਲਾਅ ਬਣੂਗਾ ਤਾਂ ਫਿਰ ਵਿਆਹ, ਤਲਾਕ ਜਾਂ ਲਿਵ ਇਨ ਨੂੰ ਲੈ ਕੇ ਜਿੰਨੇ ਵੀ ਰਿਲੇਸ਼ਨਸ ਨੇ, ਰਿਸ਼ਤੇ ਨੇ, ਇਹ ਸਾਰੇ ਧਰਮਾਂ ਵਾਸਤੇ ਇੱਕੋ ਜਿਹੇ ਬਣ ਜਾਣਗੇ। ਜੀ ਹਾਂ, ਇਸ ਯੂਸੀਸੀ ਯਾਨੀ ਕਿ ਯੂਨੀਫਾਰਮ ਸਿਵਲ ਕੋਡ ਦੇ ਅਧੀਨ ਹੁਣ ਇਹ ਵੀ ਗੱਲ ਕਲੀਅਰ ਕੀਤੀ ਗਈ ਹੈ ਕਿ ਜਿਵੇਂ ਇੱਕ ਵਿਆਹੁਤਾ ਕਪਲ ਹੁੰਦਾ, ਔਰਤ ਤੇ ਮਰਦ ਹੁੰਦੇ ਨੇ, ਉਸੇ ਤਰ੍ਹਾਂ ਜਿਹੜੇ ਲਿਵ ਇਨ ਦੇ ਵਿੱਚ ਲੜਕਾ ਲੜਕੀ ਰਹਿ ਰਹੇ ਹੈ, ਇਹਨਾਂ ਨੂੰ ਵੀ ਹੁਣ ਪੂਰੀ ਜਾਣਕਾਰੀ ਆਪਣੇ ਸੰਬੰਧਿਤ ਥਾਣੇਦਾਰ ਨੂੰ ਦੇਣੀ ਹੋਊਗੀ ਥਾਣੇ ਵਿੱਚ ਜਾ ਕੇ। ਨਾਲ ਦੇ ਨਾਲ ਇੱਕ ਮਹੀਨਾ ਪੂਰਾ ਹੋਣ ਤੋਂ ਬਾਅਦ ਆਪਣੇ ਲਿਵ ਰਿਲੇਸ਼ਨਸ਼ਿਪ ਦੀ ਰਜਿਸਟ੍ਰੇਸ਼ਨ ਵੀ ਕਰਵਾਉਣੀ ਹੋਊਗੀ। ਜੇਕਰ ਰਜਿਸਟਰ ਨਹੀਂ ਕਰਵਾਉਂਦੇ ਤਾਂ ਇਹਨਾਂ ਤੇ ਕਾਰਵਾਈ ਹੋ ਸਕਦੀ ਹੈ। ਤੇ ਜੇਕਰ ਜਿਹੜਾ ਕਪਲ ਹੋਊਗਾ, ਲੜਕਾ ਤੇ ਲੜਕੀ, ਜੇਕਰ ਉਹਨਾਂ ਦੀ ਉਮਰ ਇੱਕੀ ਸਾਲ ਤੋਂ ਥੱਲੇ ਹੈ ਤਾਂ ਉਹਨਾਂ ਦੇ ਮਾਪਿਆਂ ਦੀ ਜਿਹੜੇ ਸਾਈਨ ਨੇ, ਉਹਨਾਂ ਦੇ ਵੀ ਦਿਮਾਗ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਕਿ ਸਾਡਾ ਲੜਕਾ ਜਾਂ ਲੜਕੀ ਜਿਹੜਾ ਇੱਕੀ ਸਾਲ ਤੋਂ ਥੱਲੇ ਹੈ, ਉਹ ਕਿਸੇ ਨਾਲ ਲਿਵ ਇਨ ਚ ਰਹਿ ਰਿਹਾ। ਨਾਲ ਦੇ ਨਾਲ ਵਿਆਹੁਤਾ ਰਿਸ਼ਤੇ ਦੇ ਵਾਂਗੂ ਕਿ ਮੈਰਿਡ ਰਿਲੇਸ਼ਨ ਦੇ ਵਾਂਗੂ ਜੇਕਰ ਕੋਈ ਬੱਚਾ ਪੈਦਾ ਹੁੰਦਾ ਹੈ ਲਿਵ ਰਿਲੇਸ਼ਨ ਚੋਂ, ਤਾਂ ਉਸ ਬੱਚੇ ਦਾ ਪ੍ਰੋਪਰ ਜਿਹੜਾ ਉਹਦਾ ਜੈਵਿਕ ਪਿਤਾ ਹੈ, ਉਹਦੇ ਨਾਲ ਸੰਬੰਧ ਹੋਊਗਾ ਤੇ ਉਹਦੀ ਪ੍ਰਾਪਰਟੀ ਦੇ ਵਿੱਚ, ਯਾਨੀ ਕਿ ਜਿੰਨੀ ਵੀ ਉਹਦੀ ਕੋਈ ਚਲ ਅਚਲ, ਮੂਵੇਬਲ ਇਮੂਵੇਬਲ ਪ੍ਰਾਪਰਟੀ, ਉਹ 'ਚ ਬਕਾਇਦਾ ਪੂਰਾ ਹੱਕ ਹੋਊਗਾ। ਸੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਭਾਜਪਾ ਦਾ ਉੱਤਰਾਖੰਡ ਵਿਖੇ ਇੱਕ ਵੱਡਾ ਕਦਮ ਚੁੱਕਿਆ ਗਿਆ ਤੇ ਇਸ ਦੇ ਨਾਲ ਯੂਨੀਫਾਰਮ ਸਿਵਲ ਕੋਡ ਦੇ ਅਧੀਨ ਇਸ ਤਰ੍ਹਾਂ ਦੀਆਂ ਹੁਣ ਚੀਜ਼ਾਂ ਲਿਆ ਕੇ ਕਿਤੇ ਨਾ ਕਿਤੇ ਜਿਹੜੇ ਲਿਵ ਇਨ ਚ ਲੋਕ ਬਿਨਾਂ ਵਿਆਹ ਤੋਂ ਰਹਿ ਰਹੇ ਆ, ਉਹ ਹੁਣ ਜਿਹੜੀ ਔਰਤ ਹੈ ਉਹ ਬਿਨਾਂ ਵਿਆਹ ਦੇ ਵੀ ਲਿਵ ਇਨ ਚ ਰਹਿ ਕੇ ਭੱਤਾ ਹਾਸਲ ਕਰ ਸਕਦੀ ਹੈ ਤੇ ਭੱਤਾ ਨਾ ਦੇਣ ਦੀ ਸੂਰਤ ਵਿੱਚ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਜੇਕਰ ਕੋਈ ਬੱਚਾ ਇਸ ਲਿਵ ਇਨ ਤੋਂ ਜਨਮ ਲੈਂਦਾ ਹੈ ਤੇ ਉੱਥੋਂ ਤੋਂ ਜਨਮ ਹੁੰਦਾ, ਤਾਂ ਫਿਰ ਕਿਤੇ ਨਾ ਕਿਤੇ ਉਹ ਪ੍ਰੋਪਰ ਪ੍ਰਾਪਰਟੀ ਵਿੱਚ ਹਿੱਸੇਦਾਰ ਵੀ ਹੋਊਗਾ ਤੇ ਜਿਹੜਾ ਉਹਦਾ ਫਾਦਰ ਹੋਊਗਾ, ਚਾਹੇ ਉਹਦੀ ਮਾਂ ਨਾਲ ਉਹਦਾ ਵਿਆਹ ਤਾਂ ਨਹੀਂ ਹੋਇਆ, ਪਰ ਫਿਰ ਵੀ ਉਸ ਪਿਤਾ ਦੀ ਪੂਰੀ ਜ਼ਿੰਮੇਵਾਰੀ ਹੋਊਗੀ। ਯਾਨੀ ਕਹਿ ਸਕਦੇ ਹਾਂ ਕਿ ਮੈਰਿਡ ਰਿਲੇਸ਼ਨ ਦੇ ਵਾਂਗੂ, ਕਿ ਵਿਆਹੁਤਾ ਜੀਵਨ ਵਾਂਗੂ ਹੁਣ ਲਿਵ ਇਨ ਵੀ ਕਾਨੂੰਨ ਦੇ ਘੇਰੇ 'ਚ ਆ ਗਿਆ।